ਅੱਜ ਸਾਡੇ ਚੈਨਲ ਤੇ ਪਹੁੰਚੇ ਹਨ ਆਜ਼ਾਦੀ ਘੁਲਾਟੀਆ ਯਸ਼ਪਾਲ ਬਾਂਸਲ ਜੀ। ਅਸੀਂ ਇਹਨਾਂ ਦੇ ਵਿਚਾਰ ਜਾਣਨਾ ਚਾਹਾਂਗੇ।
ਮੈਂ ਯਸ਼ਪਾਲ ਬਾਂਸਲ, ਪ੍ਰਧਾਨ, ਲਾਲਾ ਸੰਤ ਰਾਮ ਫਰੀਡਮ ਫਾਈਟਰ ਲਾਇਬ੍ਰੇਰੀ, ਸਰਕਾਰੀ ਕੁਆਟਰ T4 Bathinda ਤੋਂ ਬੋਲ ਰਿਹਾ ਹਾਂ। ਲਾਲਾ ਸੰਤ ਰਾਮ ਜੀ ਸੁਨਾਮ ਤੋਂ, ਸੁਨਾਮ ਜੰਮੇ ਰੁਲਦੂ ਰਾਮ ਜੀ ਦੇ ਘਰੇ। ਤਾਂ ਅਸੀਂ ਉਸ ਟਾਈਮ ਤੇ ਉਹਨਾਂ ਨਾਲ ਇਹ ਹਮੇਸ਼ਾ ਇਹ ਮਾਣ ਨਾਲ ਮਹਿਸੂਸ ਕਰਦੇ ਸੀ ਕਿ ਫਰੀਡਮ ਫਾਈਟਰ ਲਹਿਰ ਉਹਨਾਂ ਨੇ ਦੱਬ ਕੇ ਚਲਾਈ। 40 ਸਾਲ ਉਹਨਾਂ ਨੇ ਕੈਦ ਕੱਟੀ ਤੇ ਉਹਨਾਂ ਨੇ ਦਿੱਲੀ, ਕਰਨਾਟਕਾ, ਲਾਹੌਰ, ਨਾਭਾ ਆਦਿ ਜੇਲ੍ਹ ਕੱਟੀਆਂ। ਰਜਵਾੜਿਆਂ ਦੀ ਜ਼ਿਆਦਾ ਜ਼ਿਆਦਤੀ ਤੇ ਸਖਤਾਈਆਂ ਸਹਿੰਦੇ ਹੋਏ ਉਹਨਾਂ ਦੀ ਜੇਲ੍ਹਾਂ 'ਚ ਰਹੇ। ਅੰਗਰੇਜ਼ਾਂ ਨੇ ਦੇ ਤਸੀਹੇ ਦਿੱਤੇ, ਉਹਨਾਂ ਨੇ ਸਹੇ। ਨਹਿਰੂ ਜੀ ਨਾਲ ਵੀ ਉਹਨਾਂ ਨੇ ਕੈਦ ਕੱਟੀ ਨਾਭਾ ਵਿਖੇ। ਅੱਜ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਮੈਂ ਚਲਾ ਰਿਹਾ ਹਾਂ। ਅਸੀਂ ਸਾਰੇ ਫਰੀਡਮ ਫਾਈਟਰਾਂ ਨੂੰ ਇਨਵਾਈਟ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਵਿੱਚ ਜਾਗਰਤ ਪੈਦਾ ਕਰੀਏ ਕਿ ਫਰੀਡਮ ਫਾਈਟਰ ਕੌਣ ਸਨ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ। ਭਗਤ ਸਿੰਘ, ਸੁਖਦੇਵ, ਰਾਜਗੁਰੂ ਜੀ ਇੱਕ ਅਲੱਗਾ ਵਿਚਾਰਧਾਰਾ ਦਾ ਸੀ। ਅਸੀਂ ਮਹਾਤਮਾ ਗਾਂਧੀ ਜੀ ਵਿਚਾਰਧਾਰਾ ਨਾਲ ਰਲ ਕੇ ਚੱਲ ਰਹੇ ਸੀ। ਅਸੀਂ ਬੜਾ ਸ਼ਾਂਤੀ ਨਾਲ ਅੰਗਰੇਜ਼ਾਂ ਨਾਲ ਗੱਲਬਾਤ ਕਰਕੇ ਆਜ਼ਾਦੀ ਤੱਕ ਪਹੁੰਚੇ। ਜਵਾਹਰ ਲਾਲ ਨਹਿਰੂ, ਮੋਤੀ ਲਾਲ ਨਹਿਰੂ ਜੀ ਨੇ ਸਾਡੀ ਅਗਵਾਈ ਕੀਤੀ। ਲੋਕਮਾਨਿਆ ਤਿਲਕ ਜੀ ਨੇ ਬਹੁਤ ਵੱਡੀ ਕੁਰਬਾਨੀ ਕਰਕੇ ਦੇਸ਼ ਨੂੰ ਬਹੁਤ ਲਹਿਰ ਨੂੰ, ਫਰੀਡਮ ਫਾਈਟਰਾਂ ਦੀ ਲਹਿਰ ਨੂੰ ਬਹੁਤ ਅੱਗੇ ਲੈ ਕੇ ਗਏ। ਇਹ ਲੋਕਮਾਨਿਆ ਤਿਲਕ ਹੀ ਸਨ ਜਿਨ੍ਹਾਂ ਕਰਕੇ ਆਜ਼ਾਦੀ ਬਹੁਤ ਨੇੜੇ ਪਹੁੰਚੀ। ਜੈ ਹਿੰਦ।